ਕੋਈ ਆਪਦੀ ਭੈਣ ਦੇਣ ਆਇਆ ਸੀਗਾ ਮੈਨੂੰ ਬਈ 11, 11:30 ਹਨਾ, ਤੇ ਘਰੇ ਬਈ ਰੋੜੇ ਰੂੜੇ ਮਾਰ ਕੇ ਗਿਆ।
Lucky goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣੇ ਹੁਣੇ Lucky goldsmith ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ Lucky goldsmith ਨੇ ਦੱਸਿਆ ਕਿ ਮੇਰੇ ਘਰ ਦੇ ਉੱਪਰ ਰੋੜੇ ਚਲਾਏ ਗਏ ਨੇ ਤੇ ਮੇਰੇ ਟਰੈਕਟਰ ਡਾਇਨਾਸੌਰ ਦੇ ਉੱਪਰ ਵੀ ਰੋੜੇ ਵੱਜੇ ਨੇ, ਜਿਸ ਕਾਰਨ ਡਾਇਨਾਸੌਰ ਟਰੈਕਟਰ ਦਾ ਵੀ ਨੁਕਸਾਨ ਹੋਇਆਗਾ। ਇਹ ਵਾਰਦਾਤ ਉਦੋਂ ਹੋਈ ਹੈ ਜਦੋਂ Lucky goldsmith ਘਰ ਨਹੀਂ ਸੀ ਹੈਗਾ। ਤੇ ਲੱਕੀ ਨੇ ਇਹ ਵੀ ਦੱਸਿਆ ਕਿ ਮੈਂ ਅਕਸਰ ਹੁਣ ਮੇਲਿਆਂ ਤੇ ਰਹਿਣਾ ਗਾ, ਟਰਾਲੀ ਖਿੱਚ ਮੁਕਾਬਲਿਆਂ ਦੇ, ਤਾਂ ਕਰਕੇ ਮੈਂ ਘਰ ਘੱਟ ਵੱਧ ਹੀ ਹੁੰਨਾ ਗਾ। ਤੇ ਮੇਰੇ ਪਿੱਛੋਂ ਕੁਝ ਬੰਦੇ ਆਏ ਜਿਨ੍ਹਾਂ ਨੇ ਆ ਕੇ ਮੇਰੇ ਟਰੈਕਟਰ ਤੇ ਮੇਰੇ ਘਰ ਦੇ ਉੱਪਰ ਰੋੜੇ ਚਲਾਏ ਨੇ ਤੇ ਉਹ ਰੋੜੇ ਮੇਰੇ ਘਰਦਿਆਂ ਦੇ ਵੀ ਵੱਜ ਸਕਦੇ ਸੀਗੇ। ਬਾਕੀ ਇਸ ਬਾਰੇ Lucky goldsmith ਨੇ ਕੀ ਕੀ ਕਿਹਾ, ਉਹ ਇੱਕ ਪ੍ਰੋਪਰ ਵੀਡੀਓ ਸ਼ੇਅਰ ਕੀਤੀ, ਆਪਾਂ ਤੁਹਾਡੇ ਨਾਲ ਉਹ ਵੀ ਅੱਗੇ ਸ਼ੇਅਰ ਕਰਨ ਲੱਗਿਆਂਗੇ। ਬਾਕੀ Lucky goldsmith ਨੇ ਇਹ ਵੀ ਦੱਸਿਆ ਕਿ ਮੈਂ ਪੁਲਿਸ ਕੰਪਲੇਂਟ ਵੀ ਕਰ ਦਿੱਤੀ ਹੈਗੀ ਤੇ ਹੁਣ ਜਲਦੀ ਹੀ ਪੁਲਿਸ ਪਤਾ ਲਵਾਊਗੀ ਕਿ ਕਿੰਨਾ ਬੰਦਿਆਂ ਨੇ ਇਹ ਕੰਮ ਕੀਤਾ ਹੈਗਾ। ਤੇ ਲੱਕੀ ਨੇ ਇਹ ਵੀ ਕਿਹਾ ਕਿ ਮੈਨੂੰ ਕੁਝ ਬੰਦੇ ਤੇ ਸ਼ੱਕ ਵੀ ਹੈਗਾ ਗਾ। ਬਾਕੀ ਤੁਸੀਂ ਅੱਗੇ Lucky goldsmith ਦੀ ਉਹ ਕਲਿੱਪ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਸਾਂਝੇ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਰੱਬ ਰਾਖਾ।
ਮਤਲਬ ਆਪਾਂ ਤਾਂ ਬਈ ਘਰੇ ਹੈ ਨਹੀਂ ਸੀਗੇ ਹਨਾ, ਮੇਲੇ ਤੇ ਗਏ ਵੇ ਆ, ਟਰੈਕਟਰ ਵੀ ਲੈ ਕੇ ਗਏ ਵੇ ਆ ਬਈ, ਨਾਲ ਗੱਡੀ ਵੀ ਲੈ ਕੇ ਗਏ ਆ, ਤੇ ਕੱਲਾ ਡਾਇਨਾਸੌਰ ਆਪਣਾ ਘਰੇ। ਤੇ ਰਾਤ ਕੋਈ ਆਪਦੀ ਭੈਣ ਦੇਣ ਆਇਆ ਸੀਗਾ ਮੈਨੂੰ ਬਈ 11, 11:30 ਹਨਾ, ਤੇ ਘਰੇ ਬਈ ਰੋੜੇ ਰੂੜੇ ਮਾਰ ਕੇ ਗਿਆ। ਮੈਂ ਕਿਹਾ ਮੈਂ ਤਾਂ ਹੈ ਨਹੀਂ ਸੀ, ਤੂੰ ਕਿਹਨੂੰ ਦੇਣ ਆ ਗਿਆ ਬਈ? ਤੇ ਲੋਕਾਂ ਦਾ ਪਤਾ ਨਹੀਂ ਕਾਹਤੋਂ ਇੰਨਾ ਮਚੇਵਾ, ਪਤਾ ਨਹੀਂ ਕੀ ਆ। ਰਾਤ 11:30 ਵਜੇ ਮੈਨੂੰ ਤਾਂ ਹੁਣ ਘਰਦਿਆਂ ਨੇ ਦੱਸਿਆ ਕਿ ਰੋੜੇ ਰੂੜੇ ਵਾਹਵਾ ਮਾਰੇ ਪਏ ਆ, ਟਰੈਕਟਰ ਤੋਂ ਰੰਗ ਲਾਹਿਆ ਪਿਆ, ਇੱਟਾਂ ਰੋੜੇ ਵਾਹਵਾ ਘਰੇ ਖਿਲਰੇ ਪਏ ਆ। ਦੱਸ ਯਾਰ, ਐਡਾ ਪਤਾ ਨਹੀਂ ਲੋਕਾਂ ਨੂੰ ਕੀ ਮਚੇਵਾ। ਜੇ ਕਿਸੇ ਨੂੰ ਬਾਈ ਕੋਈ ਹੈਗਾ ਤਾਂ ਸਿੱਧਾ ਦੱਸ ਦੋ, ਐਵੇਂ ਤੁਸੀਂ ਜਵਾਕਾਂ ਵਾਂਗੂ ਘਰੇ ਰੋੜੇ ਮਾਰਦੇ ਆ, ਕਿਤੇ ਕੁਛ ਕਰਦੇ ਆ। ਤੇ ਬਾਕੀ ਬਈ ਥਾਣੇ ਮੈਂ ਰਿਪੋਰਟ ਲਿਖਾ ਆਂਦੀ, ਪਤਾ ਤਾਂ ਮੈਨੂੰ ਮਾੜਾ ਮੋਟਾ ਹੈਗਾ ਹੀ ਆ ਕਿੰਨਾਂ ਦਾ ਕੰਮ ਆ ਇਹ, ਠੀਕ ਆ। ਤੇ ਬਾਕੀ ਥਾਣੇ ਵਾਲਿਆਂ ਨੂੰ ਆਪੇ ਹੀ, ਕਹਿਣ ਦਾ ਮਤਲਬ ਥਾਣੇ ਵਾਲੇ ਆਪੇ ਹੀ ਕਰਨਗੇ।